ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਅਸੀਂ ਇਸ ਵੇਲੇ ਮਨੀਲਾ ਤੋਂ ਢਾਈ ਸੌ ਕਿਲੋਮੀਟਰ ਦੂਰ, ਜਿਵੇਂ ਕਿ ਪਹਿਲਾਂ ਹੀ ਆਪ ਜੀ ਨੂੰ ਬੇਨਤੀ ਕੀਤੀ ਸੀ ਵੀ ਈਬਾ ਸਿਟੀ ਦੇ ਵਿੱਚ ਆਰਬੀ ਬੀਚ ਤੇ ਅਸੀਂ ਪਹੁੰਚੇ ਹੋਏ ਆ। ਇੱਥੇ ਨਿੱਜੀ ਘਰਾਂ ਦੇ ਵੱਲੋਂ, ਨਿੱਜੀ ਕੰਪਨੀਆਂ ਦੇ ਵੱਲੋਂ ਆਪਣੀਆਂ ਬੀਚ ਖਰੀਦੀਆਂ ਹੋਈਆਂ ਜਾਂ ਫਿਰ ਲੀਜ਼ ਦੇ ਉੱਤੇ ਲਈਆਂ ਹੋਈਆਂ, ਤੇ ਸਾਨੂੰ ਇੱਥੇ ਲੈ ਕੇ ਆਏ ਨੇ ਰਾਮ ਲੁਭਾਇਆ ਸਾਹਿਬ, ਇਹਨਾਂ ਦੇ ਧਰਮ ਪਤਨੀ ਅਨੀਤਾ ਜੀ, ਇਹਨਾਂ ਦੇ ਪਰਿਵਾਰਕ ਮੈਂਬਰ, ਸੰਗੀ ਸਾਥੀ ਜਿਹੜੇ ਬਾਕੀ ਨੇ ਇਹ ਵਾਲੇ, ਇਹ ਸਾਨੂੰ ਲੈ ਕੇ ਆਏ ਨੇ। ਉਧਰ ਜਿਹੜੀਆਂ ਬੀਬੀਆਂ ਨੇ ਉਹ ਤਸਵੀਰਾਂ ਖਿਚਵਾ ਰਹੀਆਂ, ਉਹਨਾਂ ਦਾ ਆਪਣਾ ਸੰਸਾਰ ਆ। ਅਸੀਂ ਆਖਿਆ ਵੀ ਚਲੋ ਕੁਝ ਕੁ ਦ੍ਰਿਸ਼ ਆ ਜਿਹੜੇ ਉਹ ਕੈਮਰਾ ਬੰਦ ਕਰ ਲਈਏ। ਬਾਈ ਜੀ, ਕੀ ਹਾਲ ਨੇ?
ਠੀਕ ਠਾਕ ਭਾਜੀ।
ਕਿਹੜਾ ਪਿੰਡ, ਨਗਰ ਖੇੜਾ?
ਆਪਣਾ ਜੀ ਲਾਂਬੜਾ, ਇੱਥੇ ਹੀ ਹੁਣ ਈਬੇ 'ਚ ਰਹਿ ਰਹੇ ਆਪਾਂ ਇਸ ਟਾਈਮ।
ਅੱਛਾ, ਕਿੰਨੀ ਦੇਰ ਤੋਂ?
ਹਾਂਜੀ। ਸੱਤ ਸਾਲ ਹੋ ਗਏ ਇੱਥੇ।
ਬਾਈ ਜੀ, ਕੋਈ ਇੱਕ ਐਸੀ ਗੱਲ, ਦੇਖੋ ਆਪਾਂ ਜਿੱਥੇ ਵੀ ਜਾਂਦੇ ਦੁਨੀਆ ਦੇ ਵਿੱਚ, ਅਸੀਂ ਇਹ ਗੱਲ ਕਹਿੰਦੇ ਕਿ ਯਾਰ ਫਲਾਣੀ ਥਾਂ ਤੇ ਸਨੋ ਬਹੁਤ ਪੈਂਦੀ ਆ, ਫਲਾਣੀ ਥਾਂ ਤੇ ਪੈਸੇ ਬਣਦੇ ਬਹੁਤ ਆ, ਫਲਾਣੀ ਥਾਂ ਤੇ ਲੁੱਟੇ ਬਹੁਤ ਜਾਂਦੇ ਆ, ਫਲਾਣੀ ਥਾਂ ਤੇ ਚੰਗਾ ਬਹੁਤ ਕੁਝ ਆ, ਫਲਾਣੀ ਥਾਂ ਤੇ ਬਿਲਕੁਲ ਚੰਗਾ ਨਹੀਂ।
ਹਾਂਜੀ। ਹਾਂਜੀ। ਜੀ ਜੀ ਜੀ। ਹਾਂਜੀ। ਜੀ ਜੀ। ਹਾਂਜੀ।
ਕੋਈ ਐਸੀ ਗੱਲ ਫਿਲਪਾਈਨ ਦੀ, ਈਬਾ ਸਿਟੀ ਦੀ, ਕੁੱਲ ਮਨੀਲਾ ਦੀ ਵੀ ਜਿਹੜੀ ਸਾਨੂੰ ਉੱਥੇ ਬੈਠੇ ਪੰਜਾਬੀਆਂ ਨੂੰ ਹਾਲੇ ਤੱਕ ਪਤਾ ਨਾ ਹੋਵੇ।
ਜੀ ਜੀ। ਜੀ। ਹਾਂਜੀ। ਇੱਥੇ ਇਹ ਸਮੁੰਦਰ ਏਰੀਆ ਜੀ ਸਾਰਾ, ਇੱਥੇ ਹਰਿਆਲੀ ਬਹੁਤ ਜ਼ਿਆਦਾ ਆ ਤੇ ਬਾਕੀ ਇਮਾਨਦਾਰ ਲੋਕ ਬਹੁਤ ਜ਼ਿਆਦਾ ਨੇ।
ਹੂੰ ਹੂੰ
ਠੀਕ ਹੈ ਜੀ। ਬਾਕੀ ਇਹ ਸਮੁੰਦਰ ਤੁਹਾਨੂੰ ਸ਼ਾਇਦ ਪਤਾ ਕਿ ਨਹੀਂ ਪਤਾ, ਇਸ ਅੱਜ ਤੋਂ ਯਾਨੀ ਕਿ ਲਾ ਲਓ ਥੋੜ੍ਹਾ ਚਿਰ, ਯਾਨੀ ਕਿ ਸੌ ਸਾਲ ਜਾਂ ਨਹੀਂ ਕਹਿ ਸਕਦੇ ਆਪਾਂ, ਥੋੜ੍ਹਾ ਚਿਰ ਕਹਿ ਸਕਦੇ ਵੀ ਛੇ ਸੱਤ ਕਿਲੋ ਦਾ ਮੋਤੀ ਇਸ ਸਮੁੰਦਰ ਨਿਕਲਿਆ ਸੀਗਾ।
ਅੱਛਾ
ਜੀ ਹਾਂਜੀ। ਵੀ ਇੱਥੇ ਬਹੁਤ ਚੀਜ਼ਾਂ ਇੱਦਾਂ ਜਿਹੜੀਆਂ ਆਪਣੇ ਨਹੀਂ ਪਤਾ ਸੀ ਇੰਡੀਆ ਲੋਕਾਂ ਨੂੰ ਵੀ, ਕਿਉਂਕਿ ਸਪੈਨਿਸ਼ ਰਾਜ ਕੀਤਾ ਇੱਥੇ, ਬਹੁਤ ਸਾਰੇ ਇੱਦਾਂ ਦੀਆਂ ਚੀਜ਼ਾਂ ਵੀ ਜਿਹੜੇ ਸਪੈਨਿਸ਼ ਨੇ ਬਣਾਈਆਂ ਇੱਥੇ।
ਹੂੰ ਹੂੰ ਹੂੰ
ਹਾਂਜੀ। ਇਹਦਾ ਨਾਂ ਵੀ ਮੇਰੇ ਖਿਆਲ ਨਾਲ ਜਿਹੜਾ ਰਾਜਾ ਸੀਗਾ ਸਪੈਨਿਸ਼ ਦਾ, ਉਹਦੇ ਉਹਦੇ ਨਾਂ 'ਤੇ ਰੱਖਿਆ।
ਹੂੰ ਨਹੀਂ, ਉਹ ਠੀਕ ਆ, ਮੋਤੀ ਨਿਕਲਿਆ, ਬਹੁਤ ਵਧੀਆ ਗੱਲ ਆ।
ਹਾਂਜੀ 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 ਹਾਂਜੀ
ਚਲੋ ਇਹ ਹੋ ਗਈ ਸਮੁੰਦਰੀ ਰਿਚਨੈਸ ਵੀ ਜਿਹੜੀਆਂ ਇੱਥੋਂ ਕੋਈ ਖਾਸ ਚੀਜ਼ਾਂ ਨਿਕਲਦੀਆਂ, ਪਰ ਜਿਹੜਾ ਪੰਜਾਬੀਆਂ ਦੇ ਲਈ, ਸਾਡੇ ਵਰਗੇ ਬੰਦਿਆਂ ਲਈ, ਉੱਥੇ ਘਰ ਬੈਠਿਆਂ ਲਈ, ਕਿਉਂਕਿ Canada, America, New Zealand, Australia, German, ਇਹ ਤਾਂ ਪੰਜਾਬੀ ਸਾਡੇ ਆਮ ਜਾਂਦੇ ਆ, ਸਾਨੂੰ ਮਨੀਲਾ ਦੇ ਬਾਰੇ ਘੱਟ ਜਾਣਕਾਰੀ ਆ, ਸਾਨੂੰ ਫਿਲਪਾਈਨ ਦੇ ਬਾਰੇ ਘੱਟ ਜਾਣਕਾਰੀ ਆ।
ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ। ਹਾਂਜੀ ਹਾਂਜੀ। ਜੀ ਜੀ।
ਇਉਂ ਲੱਗਦਾ ਵੀ ਜਿਵੇਂ ਦੁਨੀਆ ਤੋਂ ਕੱਟੇ ਜੇ ਬੈਠੇ ਆ।
ਜੀ ਜੀ ਜੀ।
ਉਹਦੇ ਬਾਰੇ ਕੋਈ ਜਾਣਕਾਰੀ ਇੱਕ ਉਚੇਚੀ ਜਿਹੜੀ ਕਿ ਮੇਰੇ ਵਰਗੇ ਬੰਦਿਆਂ ਨੂੰ ਵੀ ਜਾਣਕਾਰੀ 'ਚ ਵਾਧਾ ਕਰੇ।
ਮੇਰੇ ਖਿਆਲ ਨਾਲ ਇਹੀ ਹੈ ਜੀ, ਇੱਥੇ ਜਿਹੜੀ ਵਾਤਾਵਰਨ ਬਹੁਤ ਵਧੀਆ ਤੇ ਮੌਸਮ ਵੀ ਬਹੁਤ ਵਧੀਆ ਜੀ ਇਸ ਹਿਸਾਬ ਨਾਲ।
ਹੂੰ ਆਮਦਨ ਦੇ ਸਾਧਨ ਕਿਵੇਂ ਆ, ਕਮਾਈ ਕਿੰਨੀ ਕਾ?
ਆਮਦਨ ਦੇ ਹਿਸਾਬ ਨਾਲ ਜੀ ਇੱਥੇ ਮੇਰੇ ਖਿਆਲ ਨਾਲ ਜਿਹੜਾ ਅਪ ਹਾਂਜੀ ਜੀ,
ਕਿਉਂਕਿ ਆਪਾਂ ਤਾਂ ਪੈਸੇ ਕਮਾਉਣ ਜਾਂਦੇ ਆ, ਕਿਤੇ ਵੀ ਜਾਂਦੇ ਆ।
ਹਾਂਜੀ ਹਾਂਜੀ।
ਇੱਥੇ ਬੂਕੋ ਦਾ ਕੰਮ ਜ਼ਿਆਦਾ ਜੀ, ਜਿਹੜੇ ਇਹਨਾਂ ਲੋਕਾਂ ਵਾਸਤੇ ਹੈ ਜੀ।
ਹੂੰ
ਜਿਹੜੇ ਆਪਣੇ ਬੰਦੇ ਜੀ ਫਾਈਨਾਂਸ ਦਾ ਕੰਮ ਕਰਦੇ ਜ਼ਿਆਦਾ।
ਹੂੰ
ਹਾਂਜੀ। ਇਸ ਲਈ ਇਹਨਾਂ ਦਾ ਮੁੱਖ ਸਾਧਨ ਇਹਨਾਂ ਦਾ ਟੂਰਿਸਟ ਪਲੇਸ ਹੈ ਜੀ ਇਹ, ਜ਼ਿਆਦਾ ਮੱਛੀਆਂ ਦਾ ਹੋ ਗਿਆ ਜਿੱਦਾਂ ਦਾ।
ਹੂੰ
ਜਿਹੜੇ ਆਪਣੇ ਪੰਜਾਬੀ ਆ ਉਹ ਇੱਥੇ ਆ ਕੇ ਮੇਰੇ ਖਿਆਲ ਨਾਲ ਫਾਈਨਾਂਸ ਦਾ ਕੰਮ ਕਰਦੇ ਆ
ਬਹੁਤ ਵਧੀਆ ਬੰਦੇ ਆ ਭਾਜੀ ਇੱਥੇ, ਜਿੱਦਾਂ ਮਤਲਬ ਇਮਾਨਦਾਰ ਆ, ਇੱਦਾਂ ਨਹੀਂ ਹੈਗਾ ਬੇਈਮਾਨੀ ਕਰਨੀ ਆ।
ਹੂੰ
ਬਹੁਤ ਵਧੀਆ ਆਪਾਂ ਨੂੰ ਰੱਖਦੇ ਆ, ਇੱਦਾਂ ਨਹੀਂ ਵੀ ਲੜ ਪੈਣਾ, ਆਹ ਕਰਨਾ ਉਹ ਕਰਨਾ। ਜੇ ਪੈਸੇ ਵੀ ਦਿੱਤੇ ਆ ਤੇ ਬਹੁਤ ਵਧੀਆ ਤਰੀਕੇ ਨਾਲ ਆਪਣੇ ਨਾਲ ਡੀਲ ਕਰਦੇ ਆ।
ਹੂੰ ਕੋਈ ਇੱਕ ਐਸੀ ਉਦਾਹਰਨ, ਤੁਹਾਨੂੰ ਕਿੰਨੇ ਸਾਲ ਹੋ ਗਏ ਜੀ ਆਇਆਂ ਨੂੰ?
ਜੀ।
ਸੱਤ ਸਾਲ ਭਾਜੀ।
ਸੱਤ ਸਾਲ ਜੀ।
ਸੱਤ ਸਾਲ।
ਹਾਂਜੀ
ਹਾਂਜੀ ਭਾਜੀ।
ਸੱਤਾਂ ਸਾਲਾਂ ਦੇ ਵਿੱਚ ਕੋਈ ਇੱਕ ਐਸੀ ਉਦਾਹਰਨ ਜਿਹੜੀ ਕਿ ਆਖਰੀ ਸਾਹ ਤੱਕ ਭੁੱਲ ਨਾ ਸਕੋ ਵੀ ਯਾਰ ਆਹ ਗੱਲ ਜਿਹੜੀ ਮੈਂ ਸਿੱਖੀ, ਸਮਝੀ, ਮਾੜੀ ਜਾਂ ਚੰਗੀ ਐਸੀ।
ਹਾਂਜੀ ਜੀ। ਰਿਸਪੈਕਟ ਹੀ ਹੈ ਜੀ ਕਾ, ਜੇ ਆਪਾਂ ਇਹਨਾਂ ਨੂੰ ਦਿੰਦੇ ਆ ਇਹ ਦੁੱਗਣੀ ਮੋੜਦੇ ਆ,
ਇਹ ਦੁੱਗਣੀ ਦਿੰਦੇ ਭਾਜੀ ਆਪਾਂ
ਹੂੰ
ਇੱਦਾਂ ਨਹੀਂ ਵੀ ਕੋਈ।
ਜੇ ਆਪਾਂ ਇਹਨਾਂ ਨੂੰ ਰਿਸਪੈਕਟ ਦਿੰਦੇ ਆ ਮੂਹਰਿਓਂ, ਇਹ ਆਪਾਂ ਨੂੰ ਦੁੱਗਣੀ ਵਾਪਸ ਕਰਦੇ ਆ।
ਜੀ ਜੀ
ਅੱਛਾ।
ਹਾਂਜੀ।
ਹਾਂਜੀ
ਤੇ ਇੱਦਾਂ ਨਹੀਂ ਮਤਲਬ ਜਿੱਦਾਂ ਹੁਣ ਆਪਾਂ ਬਿਨਾਂ ਕਹੇ ਤੋਂ ਜਿੱਦਾਂ ਮਤਲਬ ਕੋਈ ਫਾਈਨਾਂਸ ਦਾ ਕੰਮ ਵੀ ਕਰਦੇ ਆ, ਪੈਸੇ ਦੇ ਤੇ ਆਹ ਕਰਤਾ ਉਹ ਕਰਤਾ, ਹਨਾ, ਵੀ ਇੱਦਾਂ ਨਹੀਂ ਵੀ ਆਪਣੇ ਨਾਲ ਮੁੜ ਕੇ ਲੜ ਪੈਣਾ, ਇੱਦਾਂ ਨਹੀਂ, ਵਧੀਆ ਬਹੁਤ ਵਧੀਆ ਡੀਲ ਕਰਦੇ ਆ ਜਿੱਦਾਂ ਆਪਣੇ
ਹੂੰ ਹੂੰ
ਜੀ ਜੀ।
ਨਾਲ ਵੀ ਇਹ।
ਤੇ ਜਿਹੜੇ ਇਹ ਬੀਚਾਂ ਹੈਗੀਆਂ, ਇਹ ਬੀਚ ਪੰਜਾਬੀਆਂ ਨੇ ਵੀ ਲਈਆਂ ਹੋਈਆਂ ਆਪਦੀਆਂ?
ਹਾਂਜੀ, ਇਹ ਆਪਣੇ ਪੰਜਾਬੀ ਭਾਜੀ ਦੀ ਬੀਚ ਹੀ ਆ ਜੀ।
ਅੱਛਾ, ਆਰਬੀ ਬੀਚ ਪੰਜਾਬੀ ਵੀਰ ਦੇ
ਹਾਂਜੀ, ਆਰਬੀ ਬੀਚ ਆਪਣੇ ਪੰਜਾਬੀ ਭਾਜੀ ਦੀ।
ਹਾਂ, ਉਹਨਾਂ ਆਪਣੇ ਮੁੰਡੇ ਦੇ ਨਾਂ ਤੇ ਨਾਂ ਰੱਖਿਆ ਰੋਬਿਨਪ੍ਰੀਤ,
ਹਾਂਜੀ, ਰੋਬਿਨ।
ਰੋਬਨਪ੍ਰੀਤ।
ਰੋਬਿਨਪ੍ਰੀਤ ਵੀਰ ਬਾਜਵਾ,
ਹਾਂਜੀ
ਤੇ ਜਿਵੇਂ ਆਪਾਂ ਕਹਿੰਦੇ ਵੀ ਭਾਈ ਅਸੀਂ ਜਾਂਦੇ ਹਾਂ ਸ਼ਿਮਲੇ ਵੱਲ ਜਾਂਦੇ ਹਾਂ,
ਤਾਂ ਆਰਬੀ।
ਹਾਂਜੀ ਹਾਂਜੀ।
ਅਸੀਂ ਕਸੂਰੀ ਵੱਲ ਜਾਂਦੇ ਹਾਂ, ਹੋਰ ਵੱਖ-ਵੱਖ ਥਾਵਾਂ ਤੇ, ਉੱਥੇ ਹੁੰਦਾ ਵੀ ਦੋ ਤਿੰਨ ਮਹੀਨੇ ਦਾ ਸੀਜ਼ਨ ਆ, ਚਾਰ ਮਹੀਨੇ ਦਾ ਗਰਮੀਆਂ ਦੇ ਵਿੱਚ। ਇੱਥੇ ਵੀ ਸੀਜ਼ਨਲ ਗੱਲਾਂ ਨੇ ਇਹ?
ਨਹੀਂ ਨਹੀਂ, ਇੱਥੇ ਲਗਾਤਾਰ ਰੈਗੂਲਰ ਚੱਲਦਾ ਇੱਥੇ।
ਨਹੀਂ ਭਾਜੀ, ਇੱਥੇ ਰੈਗੂਲਰ ਹੀ ਚੱਲਦਾ ਰਹਿੰਦਾ ਕੰਮ,
ਹੂੰ
ਜਿੱਦਾਂ ਜਦੋਂ ਦਿਨ ਤਿਉਹਾਰ ਹੁੰਦੇ ਆ, ਉਦੋਂ ਥੋੜ੍ਹੇ ਵੱਧ ਹੋ ਜਾਂਦੇ ਆ,
ਰੈਗੂਲਰ ਹੀ ਚੱਲਦਾ ਰਹਿੰਦਾ,
ਹੂੰ
ਉਦੋਂ ਰੈਗੂਲਰ ਇੱਥੇ ਆਉਂਦੇ ਹੀ ਜਾਂਦੇ ਰਹਿੰਦੇ ਬੰਦੇ।
ਹੂੰ
ਜਦੋਂ ਰੇਨੀ ਸੀਜ਼ਨ ਆਉਂਦਾ, ਉਦੋਂ ਥੋੜਾ ਜਿਹਾ ਫਰਕ ਪੈਂਦਾ
ਫਰਕ ਪੈਂਦਾ
ਥੋੜਾ ਜਿਹਾ ਘੱਟ ਹੋ ਜਾਂਦਾ।
ਹੋਲੀਡੇਜ਼ ਦਾ।
ਅੱਛਾ, ਠੀਕ ਹੈ।
ਥੋੜ੍ਹਾ ਫਰਕ ਪੈਂਦਾ ਉਦੋਂ।
ਤੁਹਾਨੂੰ ਕਿੰਨੇ ਸਾਲ ਹੋ ਗਏ ਆਇਆਂ ਨੂੰ?
ਮੈਨੂੰ ਚਾਲੀ ਸਾਲ ਹੋ ਗਏ ਜੀ।
ਚਾਲੀ ਸਾਲ ਤੋਂ ਇੱਥੇ ਹੀ ਆ।
ਹਾਂਜੀ, ਮੈਂ ਇੱਥੇ ਪੱਚੀ ਸਾਲ, ਇੱਥੇ ਪੱਚੀ ਸਾਲ ਹੋ ਗਏ।
ਬਹੁਤ ਸਾਰੇ ਭੈਣਾਂ ਵੀਰ
ਮੈਂ ਪਹਿਲਾਂ ਹੋਰ ਕਿਤੇ ਰਹਿੰਦਾ ਸੀਗਾ।
ਮੈਂ ਰਹਿੰਦੇ ਸੀ ਇੱਥੇ ਫਿਲਪਾਈਨ 'ਚ।
ਹਾਂਜੀ ਹਾਂ, ਫਿਰ ਹੈ ਜਾਂ ਫਿਰ
ਹਾਂਜੀ ਹਾਂਜੀ
ਪਰ ਬਾਈ ਜੀ ਜਿਵੇਂ ਬਹੁਤ ਸਾਰੇ ਸਾਨੂੰ ਵੀਰ ਭੈਣਾਂ ਮਿਲੇ, ਉਹ ਕਹਿੰਦੇ ਵੀ ਜਦੋਂ ਇੱਥੇ ਥੋੜ੍ਹੇ ਜਿਹੇ ਅਸੀਂ ਪੈਸੇ ਕਮਾ ਲਏ ਜਾਂ ਜਿਹੜੀ ਸਾਡੀ ਅਗਲੀ ਪੀੜ੍ਹੀ ਪੈਦਾ ਹੋਈ, ਉਹ ਵੱਖ-ਵੱਖ ਹੋਰ ਦੇਸ਼ਾਂ ਵੱਲ ਚਲੀ ਗਈ।
ਐ ਫਿਰ ਉਹ ਜਿੱਦਾਂ ਹੁਣ ਰੁਝਾਨ ਚੱਲਿਆ ਨਾ ਜੀ, ਆਈਲੈਟਸ ਕਰਕੇ ਲੋਕੀ ਜਾ ਰਹੇ ਆ, ਉਹ ਆਪਣੇ ਜਿਹੜੇ ਅੱਜ ਦੇ ਨਿਆਣੇ ਸੀਗੇ, ਜਿਹਨੇ ਪਹਿਲੇ ਬੰਦੇ ਆਏ, ਉਹਨਾਂ ਦੇ ਨਿਆਣੇ ਵੀ ਜਾ ਰਹੇ ਆ।
ਹੂੰ ਫਿਲਪੀਨਾਂ ਦੇ ਨਿਆਣੇ ਜਾ ਰਹੇ ਆ?
ਉਹ ਜਾ ਜਾਂਦੇ ਪਰ ਫਿਲੀਪੀਨੀਆਂ ਦੇ ਨਹੀਂ, ਆਪਣੇ ਇੰਡੀਅਨ ਬੰਦੇ ਦੇ ਗੱਲ।
ਹੂੰ
ਫਿਲੀਪੀਨੋ ਵੀ ਜਾ ਰਹੇ ਆ।
ਫਿਲੀਪੀਨੋ ਵੈਸੇ ਜਾਂਦੇ ਹੀ ਆ, ਉਹ ਤਾਂ ਪਹਿਲਾਂ ਤੋਂ ਹੀ ਜਾਣ ਆਉਣ ਦਾ ਬਹੁਤ ਇਹਦਾ ਖੁਸ਼ ਖੁਸ਼ਹਾਲ ਹੁੰਦੇ ਰਹਿੰਦੇ ਆ, ਜਾਣ ਨੂੰ ਆਉਂਦੇ ਜਾਂਦੇ ਰਹਿੰਦੇ ਪਹਿਲਾਂ ਤੋਂ ਹੀ।
ਹੂੰ
ਤੇ ਅਸੀਂ ਜਦੋਂ ਇਹੀ ਦੇਖਿਆ ਵੀ ਉਦੋਂ ਅੱਜ ਦਾ ਹੁਣ ਦੂਜਾ ਚੱਲ ਰਿਹਾ ਵਾ ਪ੍ਰੈਜ਼ੀਡੈਂਟ ਇੱਥੇ, ਉਦੋਂ ਉਹਦਾ ਪੇ ਹੁੰਦਾ ਸੀ ਜਦੋਂ ਅਸੀਂ ਆਏ ਸੀ, ਹੁਣ ਉਹਦਾ ਮੁੰਡਾ ਇੰਨੇ ਸਾਲ ਯਾਨੀ ਹੋ ਗਿਆ ਸਾਨੂੰ ਇੱਥੇ ਆਇਆਂ ਨੂੰ, ਉਦੋਂ ਉਹਦਾ ਪੇ ਹੁੰਦਾ ਸੀ ਜਦੋਂ ਮੈਂ ਪਹਿਲੀ ਵਾਰ ਆਇਆ ਸੀ।
ਹੂੰ ਹੂੰ ਠੀਕ ਆ।
ਹਾਂਜੀ,
ਤੇ ਬਾਈ ਜੀ ਇੱਥੇ ਜਿਹੜੇ ਲੋਕ ਆ, ਅਸੀਂ ਉੱਥੇ ਬੈਠੇ ਸੁਣਦੇ ਆ, ਸੋਚਦੇ ਆ ਵੀ ਇੱਥੇ ਗਰੀਬ ਮੁਲਕ ਆ, ਗਰੀਬੀ ਬਹੁਤ ਆ, ਇਹ ਇਵੇਂ ਹੀ ਆ?
ਗਰੀਬੀ, ਹਾਂਜੀ ਗਰੀਬੀ ਹੈਗੀ ਹੈ, ਪਰ ਇਹ ਗਰੀਬੀ ਸ਼ੋਅ ਨਹੀਂ ਕਰਦੇ।
ਹਾਂ
ਤੁਹਾਨੂੰ ਕੁੱਲੀਆਂ ਦੇ ਵਿੱਚ ਪਰੀਆਂ ਨਿਕਲਦੀਆਂ ਨਿਕਲਦੇ ਦਿਸਣਗੀਆਂ ਇੱਥੇ। ਤੁਹਾਨੂੰ ਦੇਖਿਆ ਹੀ ਆ ਤੁਸੀਂ ਆਏ ਆ ਹੁਣ ਬੰਦੇ ਕੋਈ ਦੇਖੇ ਕੋਈ ਐਨ ਵਧੀਆ ਕੱਪੜੇ, ਫਰੈਸ਼ ਕੱਪੜੇ ਪਾ ਕੇ ਨਿਕਲਦੇ, ਵਧੀਆ ਕੱਪੜਿਆਂ ਧੋਤੇ ਪਾ ਕੇ।
ਹਾਂ ਹੂੰ ਤੇ ਫਿਰ ਗਰੀਬੀ ਦੇ ਮਾਇਨੇ ਕੀ ਆ?
ਪਰ ਗਰੀਬੀ
ਅਮੀਰ ਵੀ ਬਹੁਤ ਲੋਕ ਇੱਥੇ, ਸਾਰੇ ਗਰੀਬ ਵੀ ਨਹੀਂ,
ਨਹੀਂ। ਹਾਂਜੀ
ਹਾਂ,
ਥੋੜਾ ਜਿਹਾ ਤਬਕਾ ਗਰੀਬ ਆ, ਬਾਕੀ ਸਾਰੇ ਅਮੀਰ ਆ।
ਹਾਂਜੀ,
ਹਾਂਜੀ, ਬਾਕੀ ਸਾਨੂੰ ਕੈਨੇਡਾ, ਅਮਰੀਕਾ ਨਾਲ, ਦੂਜੇ ਕੰਟਰੀ ਇੰਗਲੈਂਡ ਨਾਲੋਂ ਸਾਨੂੰ ਇਹ ਵਧੀਆ
ਭਾਵੇਂ ਇਹ ਗਰੀਬ ਵੀ,
ਸਾਨੂੰ
ਸਾਨੂੰ
ਲੱਗਾ ਜੀ।
ਸਾਨੂੰ
ਉਹ ਕਿਉਂ?
ਬਹੁਤ ਵਧੀਆ ਭਾਜੀ।
ਸਾਰਿਆਂ ਤੋਂ ਬੈਸਟ ਇਹ ਆ, ਉਹ ਜਿਹੜੀਆਂ ਸਹੂਲਤਾਂ ਇੱਥੇ ਮਿਲਦੀਆਂ ਉਹ ਕਿਸੇ ਦੇਸ਼ ਵਿੱਚ ਨਹੀਂ ਹੈ।
ਇੱਕ ਤੇ ਇਹ ਸਹੂਲਤਾਂ ਸਾਨੂੰ ਇੱਥੇ, ਸਾਨੂੰ ਨੌ- ਘਰ ਵਾਸਤੇ ਕੰਮ ਕਰਨ ਵਾਸਤੇ ਨੌਕਰੀ ਵੀ ਮਿਲ ਜਾਂਦੀ ਆ,
ਕਿਹੜੀਆਂ ਕਿਹੜੀਆਂ?
ਹਾਂਜੀ, ਕੰਮ ਕਰਨ ਨੂੰ ਨੌਕਰੀ ਮਿਲ ਜਾਓ, ਆਪਣਾ ਕੰਮ ਆ, ਤੁਸੀਂ ਦੋ ਘੰਟੇ ਜਾਓ, ਤਿੰਨ ਘੰਟੇ ਜਾਓ, ਪੰਜ ਘੰਟੇ ਜਾਓ, ਭਾਵੇਂ ਸਾਰੀ ਦਿਹਾੜੀ ਜਾਓ,
ਆਪਣਾ ਕੰਮ ਆ, ਕਿਸੇ ਦੇ ਅੰਡਰ ਕੰਮ ਨਹੀਂ ਕਰਨਾ। ਹਾਂਜੀ, ਆਹੋ,
ਸਾਰਿਆਂ ਤੋਂ ਵੱਡੀ ਗੱਲ ਭਾਜੀ ਇਹ ਹੀ ਆ ਵੀ ਮਤਲਬ ਆਪਾਂ ਕਿਸੇ ਦੇ ਅੰਡਰ ਕੰਮ ਨਹੀਂ ਕਰਨਾ,
ਜਾਓ ਨਾ ਜਾਓ, ਅੰਡਰ ਨਹੀਂ ਕਿਸੇ ਦੇ,
ਹੂੰ
ਆਪਣਾ ਕੰਮ ਹੈ।
ਆਪਣਾ ਆਪਣਾ ਸਰੀਰ
ਜੇ
ਆਪਣਾ ਕੰਮ ਕਰ,
ਆਪਣਾ ਆਪ ਦਾ
ਨਾ ਵੀ ਜਾਓਗੇ ਇੱਕ ਦਿਨ ਕੋਈ ਗੱਲਬਾਤ
ਇੱਕ
ਕੋਈ ਫਰਕ ਨਹੀਂ ਆ।
ਨਹੀਂ।
ਨਾ ਵੀ ਜਾਈਏ ਕੋਈ ਗੱਲ ਨਹੀਂ।
ਹਾਂਜੀ
ਹੁਣ ਜਦੋਂ ਅੱਜ ਬੰਦੇ ਨਹੀਂ ਕਿਸੇ ਕੰਮ ਤੇ ਗਏ,
ਹੂੰ
ਹਾਂਜੀ,
ਤੇ ਜਿੱਦਾਂ ਇਹ ਭਾਈ ਹੁਣ ਵੀ ਨਾਲ ਆਏ ਤੁਹਾਡੇ, ਉਹ ਕੰਮ ਛੱਡ ਕੇ ਆਪਦਾ ਆਏ ਆ।
ਹੂੰ
ਇਹ ਤਾਂ ਆਪਣੇ ਕੰਮ ਦੇ ਵਿੱਚ ਇਹੀ ਫਾਇਦਾ ਵੀ ਤੁਸੀਂ ਜਦੋਂ ਮਰਜ਼ੀ ਜਾਓ, ਜਦੋਂ ਮਰਜ਼ੀ ਨਾ ਜਾਓ, ਤੁਹਾਡਾ ਆਪਣਾ ਘਰ, ਉੱਥੇ ਵੀ ਕਿਸੇ ਦੇ ਕੰਮ ਕਰਨਾ।
ਜਿੱਦਾਂ ਆਪਾਂ ਇੰਡੀਆ ਕੰਮ ਕਰਦੇ ਆ, ਉਸੇ ਮਤਲਬ ਆਪਾਂ ਕਿਸੇ ਦੇ ਅੰਡਰ ਨਹੀਂ ਕਰਨਾ।
ਆਪਣਾ
ਬਹੁਤ ਬੰਦਿਆਂ ਕੋਲ ਲਾਈਂਡਿੰਗ ਦੇ
ਜਿੱਦਾਂ ਆਪਾਂ ਇੱਥੇ ਵੀ ਕਰਦੇ ਆ, ਇੱਥੇ ਸਾਡਾ ਆਪਣਾ ਕੰਮ ਆ,
ਆਪ ਆਪਣੀ ਮਰਜ਼ੀ ਆ,
ਲਾਇਸੈਂਸ ਆ।
ਸਾਨੂੰ ਕਿਸੇ ਦੀ ਕੋਈ ਟੈਨਸ਼ਨ ਨਹੀਂ
ਥੋੜਾ ਕਰ
ਇੱਥੇ ਤੁਸੀਂ ਹੁਣ ਉਹ
ਹੈਗੀ।
ਲਓ, ਜ਼ਿਆਦਾ ਕਰ ਲਓ।
ਬੱਸਾਂ 'ਚ ਚੜ੍ਹਦੇ ਆਪਣੇ ਕਿੰਨੇ ਕਰਦੇ ਨਾ, ਇੱਥੇ ਜੇ ਤੁਸੀਂ ਇੱਥੇ ਉਤਰਨਾ ਇੱਥੇ ਉਤਰ ਜਾਓ, ਉੱਥੇ ਉਤਰਨਾ ਉੱਥੇ ਉਤਰ ਜਾਓ, ਜਦੋਂ ਮਰਜ਼ੀ ਤੁਸੀਂ ਕਹਿ ਦਿਓ, ਤੁਹਾਡਾ ਸਮਾਨ ਲੈ ਕੇ ਰੱਖ ਅੰਦਰ ਰੱਖਦੇ ਆ ਕੰਡਕਟਰ, ਅੰਦਰ ਫਿਰ ਲਾਉਂਦੇ ਵੀ ਨਿਆਣੇ ਜਾ ਕੇ ਚੜਾਉਂਦੇ
ਹਾਂਜੀ, ਅੰਦਰੋਂ ਲਾਹ ਕੇ ਵੀ
ਪਰ ਇੱਥੇ
ਆ।
ਰੱਖਣਗੇ।
ਭ੍ਰਿਸ਼ਟਾਚਾਰ ਇੱਥੇ ਹੈਗਾ?
ਰਿਕੁਐਸਟ ਬੜੀ।
ਭ੍ਰਿਸ਼ਟਾਚਾਰ, ਚੋਰੀਆਂ, ਲੁੱਟਾਂ
ਨਹੀਂ ਭਾਜੀ, ਨਹੀਂ
ਨਹੀਂ, ਇਹਨਾਂ ਇਹਨਾਂ ਨਹੀਂ ਜਿੰਨਾ
ਖੋਹਾਂ।
ਭਾਜੀ, ਨਹੀਂ ਭਾਜੀ, ਜਿੰਨਾ
ਆਪਣੇ ਇੰਡੀਆ ਦੇ ਵਿੱਚ ਇੰਨਾ
ਜੀ ਜੀ।
ਆਪਣੇ ਇੰਡੀਆ 'ਚ ਆ ਉਹਨਾਂ ਇੱਥੇ ਨਹੀਂ ਹੈਗਾ ਭਾਜੀ।
ਨਹੀਂ ਹੈਗਾ। ਜੇ ਹੈਗਾ ਇੱਥੇ ਇੱਥੇ ਪਰ ਬਣਾਇਆ ਬਹੁਤ ਕੁਛ ਇੱਥੇ ਨਾ
ਹਾਂਜੀ
ਹਰੇਕ ਕੰਟਰੀ ਦੇ ਵਿੱਚ ਕੁਝ ਚੀਜ਼ਾਂ ਕਮਜ਼ੋਰ ਵੀ ਆ, ਕਈ ਚੀਜ਼ਾਂ ਚੰਗੀਆਂ ਵੀ ਆ,
ਥੋੜਾ ਹੁੰਦੀਆਂ ਹੀ ਆ।
ਹੂੰ
ਹਾਂਜੀ।
ਪਰ ਇੱਥੇ ਜ਼ਿਆਦਾ ਵਧੀਆ ਸਾਨੂੰ ਇਹ ਲੱਗੀ ਆ ਕਿ ਇੱਥੇ ਗ੍ਰੀਨਰੀ ਬਹੁਤ ਆ,
ਹਾਂ
ਹਾਂਜੀ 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 ਬਹੁਤ ਦਰਖਤਾਂ ਦੀ ਬਹੁਤ ਹੈ ਭਾਜੀ।
ਬੂਟਿਆਂ ਦੀ, ਦਰਖਤਾਂ ਦੀ ਪਾਲਣਾ ਬਹੁਤ ਕਰਦੇ ਆ ਕਿ ਛੇਤੀ ਕੱਟਦੇ ਨਹੀਂ ਗੇ।
ਘਰਾਂ ਦੇ ਲਾਗੇ ਲਾਗੇ ਆਪਦੇ ਘਰਾਂ 'ਚ ਬਹੁਤ ਛੋਟੇ ਛੋਟੇ
ਜੇ ਕਿਸੇ ਨੇ ਕੋਈ ਦਰਖਤ ਕੱਟਣ ਦੀ ਜ਼ਰੂਰਤ ਵੀ ਪੈਂਦੀ ਆ ਤੇ ਉਹ ਡੀ ਈ ਐਨ ਆਰ ਤੋਂ ਉਹਨਾਂ ਦੀ ਪਰਮਿਸ਼ਨ ਲੈਣੀ ਪੈਂਦੀ ਗਵਰਨਮੈਂਟ ਤੋਂ ਦਰਖਤ ਕੱਟਣ ਲਈ। ਪਰ ਇਹਨਾਂ ਨੂੰ ਆਪ ਬੂਟਿਆਂ ਦਾ ਪਿਆਰ ਹੀ ਬਹੁਤ ਹੈ।
ਜੇ ਭਾਜੀ
ਹਰੇਕ ਘਰ ਦੇ ਮੂਹਰੇ ਤੁਸੀਂ ਦੇਖਿਆ ਹੋਣਾ ਬਹੁਤ ਫੁੱਲ ਬੂਟੇ
ਹੂੰ
ਜੀ।
ਨਾਲ ਲਾਏ ਹੋਏ ਆ। ਤੇ ਲਿਟਰੇਸੀ ਰੇਟ ਵੀ ਇਹਨਾਂ ਦਾ ਜ਼ਿਆਦਾ ਆ ਜੀ,
ਕੰਧ ਵਿੰਗੀ ਕਰ ਲੈਣਗੇ, ਦਰਖਤ ਨਹੀਂ ਪੱਟਣਾ।
ਅੱਛਾ, ਸਾਖਰਤਾ।
ਸਾਖਰਤਾ ਵੀ ਬਹੁਤ ਜ਼ਿਆਦਾ, ਅਠਾਨਵੇਂ ਔਰ ਨੜਿੰਨਵੇਂ ਪਰਸੈਂਟ ਜਿਹੜਾ ਕਿ ਪੜ੍ਹੇ ਲਿਖੇ ਲੋਕ ਆ, ਇੰਗਲਿਸ਼ ਜਾਣਦੇ ਆ, ਵੈਲ
ਅੱਛਾ, ਹੂੰ,
ਬਹੁਤ ਜ਼ਿਆਦਾ।
ਵੈਲ ਐਜੂਕੇਟਿਡ ਆ ਲੋਕ ਇੱਥੇ।
ਠੀਕ ਆ। ਬਾਈ ਜੀ, ਕੁਛ ਕਹਿਣਾ ਚਾਹੁੰਦੇ ਹੋ?
ਮੈਂ ਤੁਹਾਨੂੰ ਦੋ ਬੋਲ ਸੁਣਾਉਣਾ ਭਾਜੀ, ਜਿੱਦਾਂ ਵੀ ਸੁਣਾਉਣ ਤੋਂ ਹੋਰ ਬਈ, ਪਰ ਜਿੱਦਾਂ ਦਾ ਮਾਹੌਲ ਆਪਣੇ ਇੰਡੀਆ ਚੱਲ ਰਿਹਾ ਹੈ ਜਾਂ ਨਸ਼ੇ ਦਾ ਜੋ ਵੀ ਹੈ ਨਾ, ਮੈਂ ਨਹੀਂ ਉਹਨੂੰ ਭੰਡਦਾ ਨਹੀਂ ਆਪਣੇ ਦੇਸ਼ ਨੂੰ, ਪਰ ਜੋ ਆਪਾਂ ਸੁਣਦੇ ਆ ਨਾ ਤੇ ਉਸ ਚੀਜ਼ ਤੇ ਸੁਣਾਉਣਾ।
ਸੁਣਾਓ ਜੀ, ਆਉਣ ਦਿਓ। ਹੂੰ ਹੂੰ
ਕਹਿੰਦਾ ਜਿੱਦਾਂ ਪੰਜਾਬ ਦੇ ਹਾਲਾਤ ਹੋ ਗਏ ਦੇ, ਕਹਿੰਦਾ ਉਹਨੇ ਛੋਟੀ ਉਮਰੇ ਯਾਰੋ ਬਈ ਮੌਤ ਵੀ ਮੂਹਰੇ ਲਾ ਲਈ ਸੀ, ਦੇਸ਼ ਆਜ਼ਾਦ ਕਰਾ ਕੇ ਉਹਨੇ ਦਿਲ ਦੀ ਰੀਝ ਪੁਗਾ ਲਈ ਸੀ। ਅੱਜ ਚੌਦਾਂ ਸਾਲਾਂ ਦਾ ਬੱਚਾ ਵੀ ਨੱਕ ਦੇ ਨਾਲ ਲੈਣ ਲੰਘਾ ਜਾਂਦਾ, ਜੇ ਜਿਉਂਦਾ ਹੁੰਦਾ ਭਗਤ ਸਿਆਂ ਪੰਜਾਬ ਦੇਖ ਘਬਰਾ ਜਾਂਦਾ, ਜੇ ਜਿਉਂਦਾ ਹੁੰਦਾ ਭਗਤ ਸਿਆਂ ਪੰਜਾਬ ਦੇਖ ਘਬਰਾ ਜਾਂਦਾ।
ਹੂੰ ਬਹੁਤ ਖੂਬ, ਬਹੁਤ ਖੂਬ।
Thank you ਭਾਈ।
ਇਹ ਗੱਲ ਥੋੜੀ ਸੌ ਫੀਸਦੀ ਸਹੀ ਬਾਈ ਜੀ।
ਜੀ ਜੀ
ਭਗਤ ਸਿੰਘ ਹੋਰਾਂ ਨੂੰ ਅਸੀਂ ਇਹ ਗੱਲ ਕਹਿੰਦੇ ਕਿ ਫੇਰ ਆਉਣਾ ਪਊ।
ਹਾਂਜੀ
ਅਸੀਂ ਤਾਂ
ਜੀ ਜੀ ਜੀ
ਹਾਂਜੀ
ਕਾਰਾਂ ਤੇ ਲਿਖਣ ਵਾਲੇ ਪੰਜਾਬੀ ਆਂ, ਲੱਗਦਾ ਫੇਰ ਆਉਣਾ ਪਊ, ਮੁੱਛ ਨੂੰ ਵਟਾ ਦਿੱਤਾ।
ਹਾਂਜੀ
ਬਿਲਕੁਲ।
ਜੇ ਫੇਰ ਆ ਗਿਆ ਤਾਂ ਤੁਸੀਂ ਇਹ ਗੱਲ ਕਹਿਣੀ ਵੀ ਇਹਦੀ ਤਾਂ ਅੰਗਰੇਜ਼ਾਂ ਨਾਲ ਸੈਟਿੰਗ ਸੀ,
ਜੀ ਜੀ ਜੀ
ਹਾਂਜੀ।
ਜੀ ਜੀ ਜੀ
ਇਹ ਤਾਂ ਅੰਦਰ ਖਾਤੇ ਇਹਦੀ ਮਿਲੀ ਭੁਗਤ ਸੀਗੀ, ਇਹ ਤਾਂ ਗੱਦਾਰ ਸੀ, ਇਹ ਤਾਂ ਜੀ
ਹੂੰ
ਜੀ ਜੀ ਜੀ
ਫਲਾਣਿਆਂ ਦਾ ਬੰਦਾ ਸੀ, ਏਜੰਸੀਆਂ ਦਾ ਬੰਦਾ ਸੀ। ਪਤਾ ਥੋੜੀ ਆ।
ਜੀ ਜੀ ਜੀ
ਮੈਂ ਤਾਂ ਇਹ ਗੱਲ ਕਹਿਣਾ ਹੁੰਦਾ ਵੀ ਉਹ ਜਿਹੜੇ ਚਲੇ ਗਏ ਉਹਨਾਂ ਵਰਗਾ ਤਾਂ ਪੈਦਾ ਹੋਣਾ ਹੀ ਨਹੀਂ।
ਹਾਂਜੀ
ਉਹਨਾਂ ਨੂੰ ਤਾਂ ਅਸੀਂ ਦੋ ਦਿਨ ਚੇਤੇ ਕਰਨਾ ਬਾਈ ਜੀ।
ਹੋਣਾ ਹੀ ਨਹੀਂ ਜੀ।
ਜੀ ਜੀ
ਇੱਕ ਦਿਨ ਅਸੀਂ ਬੁੱਤ ਸਾਫ਼ ਕਰਨਾ ਬਿੱਠਾਂ ਝਾੜਦੀਆਂ ਜਨਮ ਦਿਨ ਦੇ ਮੌਕੇ,
ਜਾਣਦੇ ਜੀ ਜੀ
ਹਾਂਜੀ
ਇੱਕ ਦਿਨ ਬਿੱਠਾਂ ਝਾੜਦੀਆਂ ਸ਼ਹੀਦੀ ਦਿਨ ਮੌਕੇ,
ਹਾਂਜੀ।
ਜੀ ਜੀ
ਤੇ ਉਹਨਾਂ ਨੇ ਆਉਣਾ ਵੀ ਨਹੀਂ ਤੇ ਆਉਣਾ ਚਾਹੀਦਾ ਵੀ ਨਹੀਂਗਾ ਅੱਜ ਦੇ ਹਾਲਾਤ ਦੇ ਵਿੱਚ।
ਚਾਹੀਦਾ ਵੀ ਜੀ ਜੀ
ਬਾਈ ਜੀ, ਕੋਈ ਹੋਰ ਗੱਲ ਕਹਿਣੀ ਚਾਹੁੰਦੇ ਹੋਵੋ ਇੱਥੇ ਬੈਠ ਕੇ, ਕਿਉਂਕਿ ਜਦੋਂ ਬੰਦਾ ਬਾਹਰਲੇ ਮੁਲਕ ਜਾਂਦਾ ਨਾ, ਉਦੋਂ ਫਿਰ ਦੁਨੀਆ ਦੇ ਪ੍ਰਤੀ ਨਜ਼ਰੀਆ ਉਹਦਾ ਬਦਲਦਾ,
ਇਹਨਾਂ ਤੋਂ ਇਹਨਾਂ ਪੁੱਛ ਲਓ ਮਾੜਾ ਜਿਹਾ।
ਜੀ ਜੀ।
ਉਹਨੂੰ ਸੰਸਾਰ ਬਾਰੇ ਜਾਣਕਾਰੀ ਮਿਲਦੀ ਹੈ। ਹਾਂਜੀ
ਤੁਸੀਂ ਦੱਸੋ, ਦੋਸਾਂਝਾਂ ਵਾਲਿਆਂ ਦੀ ਗੱਲ ਕਰਦੇ ਸੀਗੇ ਭਾਈ,
ਹਾਂਜੀ
ਅਸੀਂ ਦੋਸਾਂਝ ਕਲਾਂ ਦੇ ਵਸਨੀਕ ਆ, Diljit Dosanjh ਦੇ ਪਿੰਡ ਦੇ ਵ- ਵਸਨੀਕ ਆ ਤੇ ਆਂਢੀ ਗੁਆਂਢੀ ਆ
ਤੁਸੀਂ ਦੇ ਪਿੰਡ ਦਾ ਬੰਦਾ ਸੀ।
ਹਾਂ
ਤੇ ਨਿੱਕੇ ਹੁਣਾਂ ਨੂੰ ਨਿੱਕੇ ਹੁੰਦੇ ਖਿਲਾਉਂਦੇ ਰਹੇ ਆ। ਸੱਤਾਂ ਕੁ ਸਾਲਾਂ ਦੇ ਸੀ ਜਦੋਂ ਇੱਥੇ ਆ ਗਏ ਆ ਫਿਲਪਾਈਨ ਵਿੱਚ, ਸਾਨੂੰ ਤੇਤੀ ਕੁ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ।
ਹਾਂ ਹੂੰ
ਤੇ ਉਸ ਤੋਂ ਬਾਅਦ ਆਪਣੇ ਮਾਮਾ ਜੀ ਕੋਲ ਚਲੇ ਗਏ ਤੇ ਉਹਨੇ ਉੱਥੇ ਜਾ ਕੇ ਸੰਗੀਤ ਸਿੱਖਿਆ, ਢੋਲਕੀ ਵਜਾਉਣੀ। ਅੱਜ ਉਹਨਾਂ ਦਾ ਦੁਨੀਆ ਵਿੱਚ ਨਾਂ ਤੇ ਉਹਨੇ ਦੁਨੀਆ ਵਿੱਚ ਨਾਂ ਤੇ ਪਿੰਡ ਦਾ ਨਾਂ ਰੋਸ਼ਨ ਕੀਤਾ, ਇੰਡੀਆ ਦਾ ਨਾਂ ਰੋਸ਼ਨ ਕੀਤਾ।
ਕੋਈ ਸ਼ੱਕ ਨਹੀਂ। ਤੁਸੀਂ ਆਖਰੀ ਵਾਰੀ ਦਲਜੀਤ ਨੂੰ ਕਦੋਂ ਮਿਲੇ ਸੀ?
ਮੈਂ ਅੱਜ ਤੋਂ ਦਸ ਕੁ ਸਾਲ ਪਹਿਲਾਂ ਮਿਲਿਆ ਸੀ, ਉਦੋਂ ਪਿੰਡ ਆਏ ਸੀਗੇ ਤੇ ਉਹਨਾਂ ਡੈਡੀ ਤਾਂ ਮਿਲਦੇ ਰਹਿੰਦੇ ਜਦੋਂ ਅੱਗੇ ਪਿੰਡੇ ਹੁੰਦੇ, ਹੁਣ ਠੀਕ ਨਹੀਂ ਉਹਨਾਂ ਦੀ ਸਿਹਤ, ਹੁਣ ਲੁਧਿਆਣੇ ਗਏ ਆ।
ਅੱਛਾ, ਹਾਂ,
ਨਹੀਂ ਆਮ ਉਹ ਇਕੱਲੇ ਵੀ ਪਿੰਡੇ ਰਹਿੰਦੇ ਰਹੇ ਸਾਡੇ ਕੋਲ ਨਾਲ ਜਦ ਜਾਣ।
ਅੱਛਾ। ਕੋਈ ਇੱਕ ਅੱਧੀ ਇਲਤ Diljit Dosanjh ਦੀ ਜਾਂ ਕੋਈ ਚੰਗੀ ਜਾਂ ਕਿਵੇਂ ਕੋਈ ਜਦੋਂ ਖੜਾਉਂਦੇ ਰਹੇ ਹੋ, ਕੁਛ ਨਾ ਕੁਛ ਤਾਂ ਹੋਊਗਾ ਹੀ।
ਨਹੀਂ ਉਹ ਛੋਟੇ ਸੀ, ਉਹ ਉਹ- ਨਹੀਂ ਉਹ ਛੋਟੇ ਸੀ ਅਸੀਂ। ਉਹ ਹਾਂ, ਉਹ ਫਿਰ ਨਿਆਣੇ ਹੈਲਪ ਤਾਂ ਕਰਦੇ ਆ, ਉਹ
ਹਾਂ
ਮੂੰਹ ਤੇ ਦਿੰਦਾ ਹੋਊਗਾ, ਵੱਧ ਤੋਂ ਵੱਧ ਮੂੰਹ ਤੇ ਦਿੰਦਾ ਤਾਂ ਪਤਾ ਹੋਊਗਾ।
ਨਹੀਂ। ਉਹਨੇ ਉਹਨਾਂ ਸਾਡੀ ਭੈਣ ਕੋਲ ਪੜ੍ਹਨ ਆਉਂਦਾ ਹੁੰਦਾ ਸੀਗਾ,
ਜਾਂ ਜਾਂ ਜ਼ੁਕਾਮ ਜ਼ੁਕਾਮ ਹੋਇਆ ਹੁੰਦਾ ਸੀ, ਨੱਕ
ਹਾਂ ਹਾਂ
ਉਹਨੇ ਕਦੇ ਕਦੇ ਹੈਲਪ
ਸਾਫ਼ ਕਰ ਦਿੰਦੇ ਸੀ।
ਹਾਂ।
ਹਾਂ
ਕਰਨੀ ਆ ਕਾਫੀ ਕਾਫੀ। ਉਹ ਤਾਂ ਬਹੁਤ ਲਵੀ ਸਾਦੇ ਸੀ ਉਹਨੂੰ, ਲਵੀ ਕਹਿੰਦੇ ਸੀਗੇ, ਲਵੀ ਲਵੀ ਸ਼ਾਰਟਕਟ ਨਾਮ ਉਹਨਾਂ ਦਾ ਸੀ ਉਦੋਂ ਪਿੰਡ ਵਿੱਚ ਲਵੀ
ਅੱਛਾ, ਹਾਂ।
ਪਿਆਰ ਨਾਲ ਲੱਗੇ।
ਤੇ ਫਿਰ ਬਾਈ ਜੀ ਕਿੰਨਾ ਕੁ ਮਾਣ ਹੁੰਦਾ ਵੀ ਦਲਜੀਤ ਸਾਡੇ ਪਿੰਡ ਦੇ ਵਿੱਚੋਂ ਉੱਠ ਕੇ ਇੱਥੋਂ ਤੱਕ ਪਹੁੰਚਿਆ।
ਲਵੀ ਕਹਿੰਦੇ ਸੀ ਉਹਨੂੰ। ਸਾਨੂੰ
ਕਦੇ ਸੰਪਰਕ ਨਹੀਂ ਕੀਤਾ ਵੀ ਭਾਈ ਮਨੀਲਾ ਦੇ ਵਿੱਚ ਵੀ ਆ ਕੇ ਖੜਾ ਲਾਓ?
ਨਹੀਂ, ਉੱਦਾਂ ਡੈਡੀ ਹੁਣਾਂ ਨਾਲ ਗੱਲ ਹੋਈ ਉਹਨਾਂ ਨੇ ਕਈ ਵਾਰੀ, ਹਜੇ ਵੀ ਤਾਈਂ ਸਾਡੇ ਭਾਣਜੇ ਉੱਥੇ ਰਹਿੰਦੇ ਆ, ਉਹ ਜਾਂਦੇ ਰਹੇ, ਉਹਨਾਂ ਨੂੰ ਹਜੇ ਵੀ ਮਿਲਦੇ ਗਿਲਦੇ ਰਹਿੰਦੇ, ਕਿਉਂਕਿ ਉਹਨਾਂ ਡੈਡੀ ਉਹਨਾਂ ਦੀ ਮੰਮੀ ਹੁਣਾਂ ਦੇਖ ਰੇਖ
ਮਾਣ ਤਾਂ ਹੁੰਦਾ ਹੀ ਆ ਭਾਜੀ।
ਹੂੰ
ਦੇਖੋ ਇਹਨਾਂ ਦੇ ਨਾ ਪਿੰਡ ਦਾ, ਉਹ ਉਹ ਵੀ ਤੁਹਾਡੇ ਪਿੰਡ ਦਾ ਹੀ ਆ ਜਿਹੜਾ ਤੇ ਕੈਨੇਡਾ 'ਚ ਪਹਿਲਾਂ ਬਣਾਇਆ ਸਾਰਿਆਂ ਤੇ
ਕਰਦੇ ਰਹੇ ਆ ਨਾਲ। ਉੱਜਲ ਦੋਸਾਂਝ।
ਉਜਲ ਦੋਸਾਂਝ, ਹਾਂ
ਉੱਜਲ ਕਿਸਾਨ, ਇਹਨਾਂ ਦੇ ਪਿੰਡ ਦਾ ਵੀ ਇਦਾਂ ਨਾਂ ਤਾਂ ਇਹਨਾਂ ਦੇ ਪਿੰਡ ਦਾ ਬਹੁਤ ਜ਼ਿਆਦਾ
ਹਾਂ ਹਾਂਜੀ ਹਾਂਜੀ, ਉਹ ਪਿੰਡ
ਕਾਲੀ ਪੱਤਰਕਾ ਦੇ ਬਾਨੀ ਰਹੇ ਜਿਹੜੇ,
ਬਣਿਆ।
ਕਾਲੀ
ਹਾਂ
ਉਹ ਵੀ ਇਹਨਾਂ ਦੇ ਪਿੰਡ ਦੇ ਅਮਰ ਸਿੰਘ ਸਾਂਝ।
ਅਮਰ ਸਿੰਘ ਦੋਸਾਂਝ, ਬਹੁਤ ਚਿਰ ਪੁਰਾਣੀ ਗੱਲ ਹੈ ਕਾਫੀ, ਕਾਲੀ ਪੰਡ ਫਾਊਂਡੇਟਰ ਹੁੰਦੇ ਸੀਗੇ ਅਮਰ ਸਿੰਘ।
ਹਾਂ। ਤੇ ਪਿੰਡ ਕਿੰਨੇ ਕੁ ਚਿਰ ਬਾਅਦ ਗੇੜਾ ਮਾਰ ਲੈਂਦੇ ਹੋ?
ਅਸੀਂ ਅੱਗੇ ਤਾਂ ਦੋ ਕੁ ਸਾਲ ਹੀ ਜਾਂਦੇ ਰਹੇ, ਸਾਲ ਵੱਧ ਹੋ ਗਈ, ਹੁਣ ਥੋੜਾ ਟਾਈਮ ਹੋ ਗਿਆ, ਹੁਣ ਨਹੀਂ ਗਏ, ਹੁਣ ਨਿਆਣੇ ਕੈਨੇਡਾ ਦੇ।
ਹੂੰ ਕਿਉਂ ਕਲੈਕਸ਼ਨ ਚ ਬਿਜ਼ੀ ਹੋ?
ਹਾਂਜੀ ਹਾਂਜੀ।
ਹਾਂ
ਪਰ ਪਰ ਭਾਜੀ
ਪਹਿਲਾਂ ਪਹਿਲਾਂ ਜਦ ਥੋੜੇ ਸੀਗੇ ਉਦੋਂ ਕੱਪੜੇ ਹੀ ਬਹੁਤ ਖਰੀਦਦੇ ਸਾਰੇ ਜਣੇ,
ਕਾਮਯਾਬ ਆ।
ਹਾਂ
ਭਾਜੀ ਇਹ ਗੱਲ ਸਾਨੂੰ ਹੁਣ ਮਹਿਸੂਸ ਹੁੰਦੀ ਆ, ਹੁਣ
ਅਸੀਂ ਇਕੱਠੇ ਰਹੇ ਤਿੰਨੇ ਜਣੇ ਇੱਕ ਬੈੱਡ ਤੇ
ਹਾਂ
ਨਾ ਸਾਨੂੰ ਵੀ ਇਕੱਤੀ ਬੱਤੀ ਸਾਲ ਇੱਥੇ ਰਹਿੰਦੇ ਨੂੰ ਹੋ ਗਏ ਆ, ਤੇ ਜਦੋਂ ਜਾਈਦਾ ਨਾ ਪੰਜਾਬ ਦੇ ਵਿੱਚ, ਪਤਾ ਨਹੀਂ ਜਾਈਦਾ ਬੜੇ ਚਾਅ ਨਾਲ ਆ, ਪਰ ਉੱਥੇ ਜਾ ਕੇ ਡਰ ਡਰ ਜਿਹਾ ਬਹੁਤ ਮਹਿਸੂਸ ਹੁੰਦਾ ਉੱਥੇ, ਇਦਾਂ ਦੇ
ਇਕੱਠੇ ਇੱਕ ਬੈੱਡ ਤੇ ਸੌਂਦੇ ਰਹੇ ਇਕੱਠੇ।
ਉਹ ਕਿਉਂ?
ਇਦਾਂ ਦੇ ਹਾਲਾਤ ਆ ਇੱਥੇ, ਲੁੱਟ ਖੋਹ ਆ।
ਹਾਲਾਤ ਬਹੁਤ ਹੋਰ ਏਦਾਂ ਹੋ ਜਾਂਦੇ ਆ।
ਲੁੱਟ ਖੋਹ ਹਲੇ ਅਖਬਾਰਾਂ ਦੇ ਵਿੱਚ ਬਹੁਤ ਆ ਰਿਹਾ ਵੀ ਮਨੀਲੇ ਦੇ ਵਿੱਚ ਬਹੁਤ ਜ਼ਿਆਦਾ ਆ, ਪਰ ਸਾਨੂੰ ਇੱਥੇ ਨਾਰਮਲ ਜਿਹਾ ਲੱਗਦੀਆਂ ਚੀਜ਼ਾਂ ਹਨਾ,
ਹਾਂਜੀ।
ਸਾਨੂੰ ਇੱਥੇ ਵਧੀਆ ਲੱਗਦਾ, ਉੱਥੇ ਜ਼ਿਆਦਾ ਜ਼ਿਆਦਾ ਲੱਗਦਾ।
ਪਰ ਉੱਥੇ ਜਾ ਕੇ ਜ਼ਿਆਦਾ ਡਰ ਲੱਗਦਾ।
ਹੂੰ
ਸਾਡੇ ਪੇਰੈਂਟਸ ਆ, ਉਹ ਸਾਡੇ ਨਾਲ ਗੁੱਸੇ ਹੋ ਜਾਂਦੇ, ਕਹਿੰਦੇ ਦਿਨ ਛਿਪਣ ਤੋਂ ਪਹਿਲਾਂ ਘਰ ਆਉਣਾ ਆ, ਕਿੰਨਾ ਵੀ ਜ਼ਰੂਰੀ ਤੁਹਾਨੂੰ ਕੰਮ ਹੋਵੇ ਘਰ ਪਹੁੰਚੋ, ਹਾਲਾਤ ਇੱਥੇ ਦੇ ਨਹੀਂ ਠੀਕ
ਹੂੰ
ਹਜੇ ਵੀ ਸਾਡੇ ਯਾਰ ਦੋਸਤ ਉੱਥੇ ਆ, ਮੁੰਡਾ ਹੁਣ ਵੀ ਕ੍ਰਾਈਮ ਬ੍ਰਾਂਚ ਚੋਂ ਡੀਐਸਪੀ ਰਿਟਾਇਰ ਹੋਇਆ ਜਲੰਧਰ ਵਿੱਚ, ਸੁਰਜੀਤ ਸਿੰਘ, ਤੇ ਹੁਣ ਅਸੀਂ ਤੁਹਾਡੇ ਨਾਲ ਹੋਵਾਂਗੇ, ਤੁਹਾਨੂੰ ਏਡੀ ਛੇਤੀ ਨਹੀਂ ਕੋਈ ਕਰਨ ਲੱਗਾ, ਉਹ ਇਹ ਆਉਣ ਲੱਗੇ ਆਉਣ ਲੱਗੇ ਹੀ ਕਹਿੰਦੇ ਤੁਹਾਨੂੰ।
ਹਾਂ ਹਾਂ ਚਲੋ ਬਹੁਤ ਮਿਹਰਬਾਨੀ ਬਾਈ ਜੀ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹੋ, ਜ਼ਿੰਦਾਬਾਦ ਰਹੋ। ਤੇ ਪੰਜਾਬੀ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਬਾਈ ਤੁਸੀਂ ਸੰਗੀ ਜੇ ਕਿਉਂ ਜਾਂਦੇ ਆ? ਅੱਗੇ ਆਓ। ਇਹ ਬਾਈ ਢੇਸੀ ਸਾਹਿਬ ਸੰਗਦੇ ਜੇ ਆ। ਔਰ ਇਹ ਇੱਕ ਮੈਂ ਹੋਰ ਦੱਸਦਾ ਜੀ,
ਢੇਸੀਆਂ ਦੇ ਬੰਦੇ ਵੀ ਬਹੁਤ ਆ ਆਪਣੇ।
ਆਓ ਭਾਜੀ ਮੋਰ ਆਰ ਬੀ ਬੀ
ਜਿਹੜੀ ਇਹ ਆਰਬੀ ਬੀਚ ਆ, ਜਿਹੜੀ ਇਹ ਆਰਬੀ ਬੀਚ ਆ
ਹਾਂਜੀ ਹਾਂਜੀ
ਓਨਰ ਆ ਜਿਹੜੇ।
ਦਿਖਾ ਲਿਓ ਜੀ, ਇਹ ਆ ਆਰਬੀ ਬੀਚ ਆ, ਆਹ ਇਹ ਇਹਨਾਂ ਦਾ
ਹਾਂ
ਇੰਟਰਨੈਸ਼ਨਲ ਹੋ ਗਿਆ।
ਖੇਤਰਫਲ ਆ, ਮੂਹਰਲਾ ਹਿੱਸਾ ਇਹਨਾਂ ਦਾ, ਤੇ ਇਹ ਇਹਨਾਂ ਦੀ ਬੀਚ ਆ। ਇਹ ਪੰਜਾਬੀ ਨੇ, ਇਹ ਕਪੂਰਥਲੇ ਨਾਲ ਸੰਬੰਧਿਤ ਨੇ।
ਹਾਂਜੀ।
ਇਹਨਾਂ ਦੀ ਧਰਮ ਪਤਨੀ ਫਿਲਪਾਈਨ ਦੀ ਆ, ਪਰ ਉਹਨਾਂ ਨੇ ਵੀ ਬੜੀ ਸੋਹਣੀ ਪੰਜਾਬੀ ਬੋਲ ਕੇ ਸਾਨੂੰ ਸੁਣਾਈ ਆ।
ਹਾਂਜੀ, ਕਪੂਰਥਲਾ ਡਿਸਟ੍ਰਿਕਟ। ਹਾਂਜੀ
ਇਹਨਾਂ ਨੇ ਉਹਨਾਂ ਨੂੰ ਫਿਲਪਾਈਨ ਸਿਖਾਤੀ, ਪੰਜਾਬੀ ਪੰਜਾਬੀ ਸਿਖਾਤੀ,
ਇਹ ਇਹਨਾਂ ਨੂੰ ਤਗਾਲੋ ਤਗਾਲੋ ਬੋਲ ਕੇ ਸੁਣਗੇ।
ਹਾਂਜੀ।
ਪਰ ਇਹ ਤਗਾਲੋ ਘੱਟ ਸਿੱਖੇ ਆ। ਭੈਣ ਜੀ ਨੇ ਲਾਂਭਾ ਦਿੱਤਾ।
ਨਹੀਂ ਨਹੀਂ, ਤੇ ਗੱਲ ਬਹੁਤ ਆਉਂਦੀ ਸਾਨੂੰ।
ਅੱਛਾ, ਉਹ ਕਹਿੰਦੇ ਵੀ ਮੈਂ ਤਾਂ ਪੰਜਾਬੀ ਬੋਲ ਲੈਂਦੀ ਆ ਹੁਣ।
ਹਾਂਜੀ ਹਾਂ
ਉਹਨਾਂ ਨੇ ਬੜੇ ਮਿੱਠੀ ਪਿਆਰੀ ਆਵਾਜ਼ ਦੇ ਵਿੱਚ ਕਿਹਾ ਵੀ ਸਤਿ ਸ੍ਰੀ ਅਕਾਲ, ਸਾਨੂੰ ਬੜਾ ਚੰਗਾ ਲੱਗਾ ਤੇ ਸਾਨੂੰ ਬੜਾ ਮਾਣ ਹੋਇਆ ਵੀ ਤੁਸੀਂ ਭੈਣ ਜੀ ਨੂੰ ਸਾਰਾ ਕੁਝ ਸਿਖਾਤਾ ਪੰਜਾਬੀ ਦੇ ਵਿੱਚ ਵੀ।
ਹਾਂਜੀ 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 ਹਾਂਜੀ।
ਕਿਵੇਂ ਫਿਰ ਪੰਜਾਬ ਜ਼ਿੰਦਾਬਾਦ?
ਇਹ ਉੱਥੇ ਰਹਿ ਗਏ
ਜ਼ਿਆਦਾ ਚਿਰ ਇੰਡੀਆ ਹੀ ਰਹੇ ਉਹ, ਕੋਈ ਬੱਚੇ ਇੰਡੀਆ ਪੜ੍ਹੇ ਸੀ ਨਾ ਵੀ, ਅਹ ਮੁੰਡਾ ਹਾਲੇ ਇੰਡੀਆ ਹੀ ਆ ਆਪਣਾ ਲੜਕਾ ਪੜ੍ਹਦਾ।
ਹੂੰ ਤੇ ਜਦੋਂ ਇੱਥੇ ਵਿਆਹ ਹੋ ਗਿਆ ਤੁਹਾਡਾ, ਉੱਥੇ ਲੈ ਕੇ ਗਏ ਤੇ ਪਿੰਡ ਵਾਲੇ ਹੈਰਾਨ ਨਹੀਂ ਹੋਏ ਵੀ ਆ ਲਓ
ਹਾਂਜੀ ਹਾਂਜੀ।
ਦਲਜੀਤ ਸਿੰਘ ਗਾਉਣ ਵਾਲਾ ਸੱਦਿਆ ਨਹੀਂ ਉਦੋਂ?
ਪਿੰਡ ਦਾ ਹੈਰਾਨ ਹੋ ਗਏ ਜੀ, ਪਹਿਲਾਂ ਦੋ ਹਜ਼ਾਰ ਚਾਰ ਚ ਗਏ ਸੀ
ਵੀ ਬਈ? ਹਾਂ
ਦਲਜੀਤ ਗਾਉਣ।
ਤੇ ਜਾ ਕੇ ਇੱਕ ਹਿਸਾਬ ਦਾ ਵਿਆਹ ਹੀ ਉੱਥੇ ਕੀਤਾ ਤੇ ਨਾਲ ਕਾਕੇ ਦੀ ਛਾਟੀ ਕੀਤੀ ਸੱਤਾਂ ਮਹੀਨਿਆਂ ਦਾ, ਤੇ ਉਦੋਂ Diljit Dosanjh
ਹਾਂ
ਵਿਆਹ ਛੱਡ।
ਨੂੰ ਸੱਦਿਆ ਸੀ, ਉਦੋਂ ਪੈਨੀਟੋਨ ਕੰਪਨੀ ਵੱਲੋਂ ਗਾਉਂਦਾ ਹੁੰਦਾ ਸੀ।
ਠੀਕ ਆ, ਅਰਜਿੰਦਰ ਸਿੰਘ ਵੱਲੋਂ।
ਹਾਂਜੀ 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 ਆਹੋ, ਤੇ ਦੋ ਹਜ਼ਾਰ ਚਾਰ ਦੀ ਗੱਲ ਹੈ।
ਹਾਂ ਠੀਕ ਆ, ਬਹੁਤ ਮਿਹਰਬਾਨੀ, ਤੁਸੀਂ ਬਹੁਤ ਇੱਥੇ ਸਨਮਾਨ ਦਿੱਤਾ।
ਫਿਲੀਪੀਨਜ਼ Mabuhay ਕਹਿ ਦਿਓ ਜੀ।
ਹਾਂਜੀ, ਕੀ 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 ਕਿਹਾ?
ਹਾਂਜੀ, Mumbai
Mabuhay Pilipinas!
Philippines.
ਫਿਲਪੀਨਾਸ
ਇਹ ਇਹ ਕੀ ਮਤਲਬ ਇਹਦਾ ਜੀ?
ਜਿੰਦਾ ਰਹੋ।
ਜਿੰਦਾਬਾਦ,
ਜਿੰਦਾਬਾਦ ਫਿਲੀਪੀਨਸ।
ਆਇਆ
ਫਿਲੀਪੀਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬੀ ਵੀ ਜ਼ਿੰਦਾਬਾਦ,
ਹਾਂਜੀ, ਪੰਜਾਬੀ ਜਿੰਦਾਬਾਦ।
ਹਾਂਜੀ, ਪੰਜਾਬੀ ਆਲਵੇਜ਼ ਜਿੰਦਾਬਾਦ ਪੰਜਾਬੀ।
ਇੰਡੀਆ ਜ਼ਿੰਦਾਬਾਦ, ਪੰਜਾਬ ਜ਼ਿੰਦਾਬਾਦ,
ਹਾਂਜੀ ਹਾਂਜੀ,
ਯਾ।
ਸਾਰੇ ਦੇਸ਼ ਜ਼ਿੰਦਾਬਾਦ।
ਸਾਰੇ ਬਹੁਤ
ਬਹੁਤ ਮਿਹਰਬਾਨੀ ਬਾਈ, ਬਹੁਤ ਸ਼ੁਕਰੀਆ। ਆ ਦੇਖੋ ਜੀ, ਮੈਨੂੰ ਇਹਨਾਂ ਨੇ ਅੱਜ ਰੰਗ ਬਰੰਗੇ ਲੀੜੇ ਪਵਾਤੇ, ਜਿਵੇਂ ਸ਼ਕਤੀਮਾਨ ਦੀ ਰਿਸ਼ਤੇਦਾਰੀ ਚ ਹੁੰਦਾ ਮੈਂ। ਚਲੋ ਬਹੁਤ ਮਿਹਰਬਾਨੀ।
ਇਹ ਵੀ ਇੱਥੇ ਤੁਸੀਂ ਨਹਾਉਣਾ ਕਰਕੇ ਪਾਉਣੇ ਪੈਣੇ।
ਕਹਿੰਦੇ ਵੀ ਬੀਚ ਵਾਲੇ ਲੀੜੇ ਪਾ ਕੇ ਜਾਣੇ ਆ, ਮੈਂ ਤਾਂ ਦੂਜਾ ਆਪਦਾ ਨਿੱਕਰ ਬਨੈਣ ਪਾਈ ਫਿਰਦਾ ਸੀ। ਕਹਿੰਦੇ ਨਾ ਆਹ ਪਾਉਣੇ ਤੁਸੀਂ, ਆਹ ਘੁੱਟਵੇਂ ਜੇ ਪਾਈਦੇ ਆ।
ਚੱਲ ਗਏ ਅਸੀਂ ਪ੍ਰਵੇਸ਼ ਕਰ।
ਚਲੋ ਬਈ ਚਲੋ, ਬਹੁਤ ਮਿਹਰਬਾਨੀ ਜੀ, ਧੰਨਵਾਦ।
ਆ ਜਾਓ।
ਹਾਂਜੀ ਹਾਂ।